ਇੱਥੋਂ ਤੱਕ ਕਿ ਬਹੁਤ ਸਾਰੀਆਂ ਕਿਸਾਨ ਬੀਬੀਆਂ ਵੀ ਅਗਾਂਹ ਵਧੂ ਕਦਮ ਨੇ ਜਿਹੜੇ ਉਹ ਚੁੱਕ ਰਹੀਆਂ ਨੇ। ਜਿਹੜੇ ਵੱਖ-ਵੱਖ ਸਹਾਇਕ ਕਿੱਤੇ ਨੇ ਜਿਹੜੇ ਅਪਣਾਏ ਜਾ ਰਹੇ ਨੇ ਕਿਸਾਨ ਬੀਬੀਆਂ ਦੇ ਵੱਲੋਂ ਕਿਸਾਨ ਵੀਰਾਂ ਦੀ ਮਦਦ ਦੇ ਲਈ, ਉਹਨਾਂ ਨੂੰ ਵੀ ਅਸੀਂ ਰੇਡੀਓ ਦੇ ਮਾਧਿਅਮ ਦੇ ਜ਼ਰੀਏ ਅੱਗੇ ਲੈ ਕੇ ਆਉਂਦੇ ਹਾਂ।
ਹਾਂਜੀ। ਅੱਗੇ, ਹਾਂਜੀ।
ਪਰ ਰੇਡੀਓ ਇੱਕ ਅਜਿਹਾ ਅਦਾਰਾ ਬਣਿਆ ਮੇਰੇ ਲਈ ਜਿੱਥੇ ਮੈਨੂੰ ਇਹ ਵੀ ਜਾਣ ਕੇ ਖੁਸ਼ੀ ਹੋਈ ਕਿ ਜੇਕਰ ਤੁਸੀਂ ਪੰਜਾਬੀ ਦੇ ਵਿੱਚ ਵੀ ਅੱਛੇ ਹੋ, ਪੰਜਾਬੀ ਵੀ ਵਧੀਆ ਤਰੀਕੇ ਦੇ ਨਾਲ ਤੁਸੀਂ ਬੋਲ ਸਕਦੇ ਹੋ, ਤਾਂ ਤੁਹਾਡੀ ਪਹਿਚਾਣ ਚੰਗੀ ਹੈ ਜਿਹੜੀ, ਇੱਕ ਚੰਗੀ ਪਹਿਚਾਣ ਤੁਸੀਂ ਸਮਾਜ ਦੇ ਵਿੱਚ ਆਪਣੀ ਬਣਾ ਸਕਦੇ ਹੋ। ਤਾਂ ਮੇਰਾ ਪਹਿਲਾ ਮਿਸ਼ਨ ਇਹੀ ਹੋਏਗਾ ਕਿ ਮੇਰੇ ਵਿਦਿਆਰਥੀ ਹੈ ਜਿਹੜੇ ਉਹ ਪੰਜਾਬੀ ਭਾਸ਼ਾ ਵਧੇਰੇ ਵਧੀਆ ਤਰੀਕੇ ਨਾਲ ਬੋਲ ਸਕਣ। ਜਿਵੇਂ ਕਿ ਅਕਸਰ ਕਿਹਾ ਜਾਂਦਾ ਹੈ ਕਿ ਕਨਵੈਂਟ ਸਕੂਲਾਂ ਦੇ ਵਿੱਚ ਜਾਂ ਇੰਗਲਿਸ਼ ਮਾਧਿਅਮ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਬੱਚੇ ਪੰਜਾਬੀ ਵਧੇਰੇ ਵਧੀਆ ਨਹੀਂ ਬੋਲਦੇ, ਤਾਂ ਕਿਤੇ ਨਾ ਕਿਤੇ ਸਾਡਾ ਇਹ ਕੋਸ਼ਿਸ਼ ਜ਼ਰੂਰ ਹੈ ਕਿ ਸਾਡੇ ਬੱਚੇ ਪੰਜਾਬੀ ਬਹੁਤ ਵਧੀਆ ਬੋਲਣ। ਗੱਲ ਮੇਰੇ ਲਈ ਮਾਣ ਦੀ ਇਹ ਵੀ ਹੈ ਕਿ ਜਿਵੇਂ ਕਿ ਮੈਂ ਸਰਕਾਰੀ ਸਕੂਲ ਤੋਂ ਆਪਣੀ ਪੜ੍ਹਾਈ ਹਾਸਲ ਕੀਤੀ, ਤਾਂ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੀ ਪਰਿਪੱਕਤਾ ਹੈ ਮੇਰੀ ਉੱਥੇ ਵੀ ਰਹੀ।
ਹਾਂਜੀ।
ਤਾਂ ਮੇਰਾ ਇਹੀ ਉਦੇਸ਼ ਹੈ ਜਿਹੜਾ ਜ਼ਿੰਦਗੀ 'ਚ ਵੀ ਰਹੂਗਾ ਕਿ ਮੈਂ ਆਪਣੀ ਮਾਂ ਬੋਲੀ ਨੂੰ, ਮਾਂ ਭਾਸ਼ਾ ਨੂੰ ਅੱਗੇ ਲੈ ਕੇ ਜਾਵਾਂ। ਬੇਸ਼ੱਕ ਜਰਨਲਿਜ਼ਮ ਦਾ ਕੋਰਸ ਹੈ ਜਿਹੜਾ ਉਹ ਜਿਹੜੇ ਨਵੇਂ ਵਿਦਿਆਰਥੀ ਨੇ ਉਹ ਕਰ ਸਕਦੇ ਨੇ ਅਤੇ ਕਰਨਾ ਵੀ ਚਾਹੀਦਾ, ਕਿਉਂਕਿ ਜਿਸ ਕਿਸੇ ਅਸੀਂ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹਾਂ ਉਸ ਦੀ ਸਾਨੂੰ ਸਹੀ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ।
ਪਰ ਉਸ ਤੋਂ ਇਲਾਵਾ ਜਿਵੇਂ ਕਿ ਮੈਂ ਆਪ ਬਤੌਰ ਕੈਜੂਅਲ ਅਨਾਉਂਸਰ ਇਸ ਅਦਾਰੇ ਨੂੰ ਜੁਆਇਨ ਕੀਤਾ, ਤਾਂ ਮੈਨੂੰ ਉੱਥੇ ਲੱਗਦਾ ਕਿ ਡਾਇਰੈਕਟ ਗ੍ਰੈਜੂਏਸ਼ਨ ਤੋਂ ਬਾਅਦ ਵੀ ਜਿਹੜਾ ਟੈਸਟ ਹੈ ਉਹ ਹੁੰਦਾ ਹੈਗਾ, ਜਿਹਦੇ ਵਿੱਚ ਲਿਖਤੀ ਪੇਪਰ ਦੇ ਨਾਲ ਨਾਲ ਆਡੀਸ਼ਨ ਵੀ ਲਿਆ ਜਾਂਦਾ ਹੈਗਾ।
ਹਾਂਜੀ।
ਜੇਕਰ ਬੱਚੇ ਸਿੱਧੇ ਤੌਰ ਦੇ ਉੱਤੇ ਵੀ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਨੇ, ਤਾਂ ਉਹ ਦੇ ਸਕਦੇ ਨੇ, ਪਰ ਉਸ ਦੇ ਲਈ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਵੈਕੈਂਸੀਜ਼ ਨੇ, ਪੋਸਟਾਂ ਨੇ, ਉਹ ਕੱਢੀਆਂ ਜਾਂਦੀਆਂ ਨੇ ਅਦਾਰੇ ਦੇ ਵੱਲੋਂ। ਉਸ ਇੱਥੋਂ ਤੱਕ ਕਿ ਜੇਕਰ ਅਸੀਂ ਜ਼ਿਲ੍ਹਾ ਬਠਿੰਡਾ ਦੀ ਗੱਲ ਕਰੀਏ ਤਾਂ ਕਈ ਪਰਿਵਾਰ ਇਹੋ ਜਿਹੇ ਵੀ ਨੇ ਜਿਨ੍ਹਾਂ ਕੋਲ ਬਹੁਤ ਪੁਰਾਣੇ ਰੇਡੀਓ ਵੀ ਸੰਭਾਲੇ ਹੋਏ ਨੇ, ਜਾਂ ਫਿਰ ਚਿੱਠੀਆਂ ਦੇ ਜ਼ਰੀਏ ਵੀ ਸਾਡੇ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ। ਅਤੇ ਮੈਨੂੰ ਲੱਗਦਾ ਵੀ ਇੱਕ ਇਕਲੌਤਾ ਅਦਾਰਾ ਜਿੱਥੇ ਅੱਜ ਵੀ ਪੋਸਟ ਕਾਰਡ ਦੇ ਉੱਤੇ ਲਿਖ ਕੇ ਜਿਹੜੀ ਚਿੱਠੀ ਹੈ ਉਹ ਸਾਨੂੰ ਮਿਲਦੀ ਹੈ, ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੜੇ ਪਿਆਰ ਦੇ ਨਾਲ ਪੂਰੇ ਰੇਡੀਓ ਪਰਿਵਾਰ ਦਾ ਜਿਹੜਾ ਸਤਿਕਾਰ ਹੈ ਉਹ ਸਾਡੇ ਸਰੋਤੇ ਆਪਣੇ ਹੱਥ ਲਿਖਤੀ ਕਰਦੇ ਨੇ।
ਵੈਰੀ ਵੈਰੀ ਗੁੱਡ। Dil diyan gallan sade naal ਦੇਖ ਰਹੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਮਿਲਾਉਣ ਜਾ ਰਹੇ ਹਾਂ Gurleen Kaur Sidhu, ਜੋ ਐਫ ਐਮ ਰੇਡੀਓ ਬਠਿੰਡਾ ਦੇ ਉੱਤੇ ਕੰਮ ਕਰ ਰਹੇ ਹੈ। ਇਹਨਾਂ ਨੂੰ ਅੱਜ ਤੁਹਾਨੂੰ ਰੂਬਰੂ ਕਰ ਰਹੇ ਹਾਂ ਜੀ। ਜੀ ਆਇਆਂ ਨੂੰ ਜੀ ਗੁਰਲੀਨ ਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Dil diyan gallan ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਗੁਰਲੀਨ ਸਿੱਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਮੈਂ ਐਫ ਐਮ ਬਠਿੰਡਾ ਵਿਖੇ ਕੈਜੂਅਲ ਅਨਾਉਂਸਰ ਕੰਮ ਕਰ ਰਹੀ ਹਾਂ।
ਇਹ ਗੁਰਲੀਨ ਜੀ, ਤੁਹਾਡਾ ਪਹਿਲਾਂ ਦਾ ਜਨਮ ਬਾਰੇ ਦੱਸੋ ਜੀ ਤੇ ਨਾਲ ਮੁੱਢਲੀ ਪੜ੍ਹਾਈ ਤੇ ਕੀ ਕਿੱਥੋਂ ਯੋਗਤਾ ਲਈ ਹੈ?
ਜੀ ਜੀ ਜੇਕਰ ਮੈਂ ਆਪਣੇ ਸਰੋਤਿਆਂ ਨੂੰ ਆਪਣੀ ਮੁੱਢਲੀ ਪੜ੍ਹਾਈ ਦੀ ਜਾਣਕਾਰੀ ਦੇਵਾਂ ਤਾਂ ਮੈਂ ਬਠਿੰਡਾ ਤੋਂ ਹੀ ਆਪਣੀ ਮੁੱਢਲੀ ਪੜ੍ਹਾਈ ਹਾਸਲ ਕੀਤੀ। ਸ਼ੁਰੂਆਤੀ ਪੜ੍ਹਾਈ ਮੈਂ Guru Nanak Dev public senior secondary school ਤੋਂ ਕੀਤੀ ਅਤੇ ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਅਧਿਆਪਕ ਹੋਣ ਦੇ ਕਰਕੇ, ਸਰਕਾਰੀ ਅਧਿਆਪਕ ਕੰਮ ਕਰਦੇ ਹੋਣ ਕਰਕੇ ਉਹਨਾਂ ਨੇ ਮੈਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਪੜ੍ਹਾਇਆ।
ਹਾਂਜੀ।
ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਮੈਂ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤੋਂ ਕੀਤੀ। ਉਸ ਤੋਂ ਬਾਅਦ ਮੈਂ ਐਮਟੈਕ ਬੀਟੈਕ ਦੇ ਲਈ ਟੈਸਟ ਕਲੀਅਰ ਕੀਤਾ।
ਹਾਂਜੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰਾਮਪੁਰਾ ਫੂਲ ਕੈਂਪਸ ਤੋਂ ਮੈਂ ਆਪਣੀ ਜਿਹੜੀ ਬੀਟੈਕ ਦੀ ਪੜ੍ਹਾਈ ਹੈ ਕੰਪਿਊਟਰ ਸਾਇੰਸ ਦੇ ਵਿੱਚ ਪੂਰੀ ਕੀਤੀ, ਅਤੇ ਮਾਸਟਰਸ ਦੀ ਪੜ੍ਹਾਈ ਹੈ ਜਿਹੜੀ ਮੈਂ ਉਹ ਫਤਿਹਗੜ੍ਹ ਸਾਹਿਬ ਤੋਂ ਸਿੱਖ ਵਰਲਡ ਯੂਨੀਵਰਸਿਟੀ ਤੋਂ ਕੰਪਲੀਟ ਕੀਤੀ, ਜਿਹਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਕਿਹਾ ਜਾਂਦਾ ਹੈ।
ਅੱਛਾ, ਤੇ ਇਹ ਆਪਣਾ ਮੈਡਮ ਜੀ, ਤੁਹਾਨੂੰ ਫਿਰ ਜਿਹੜੀ ਐਫ ਐਮ ਰੇਡੀਓ ਵੱਲ ਅਨਾਉਂਸਰ ਤੇ ਆਏ ਤੁਸੀਂ, ਇਹ ਕਿਸੇ ਨੇ ਤੁਹਾਨੂੰ ਗਾਈਡ ਕਰਿਆ ਕਿ ਤੁਹਾਡੇ ਮਨ 'ਚ ਹੀ ਇਸ ਤਰ੍ਹਾਂ ਦਾ ਸੀਗਾ?
ਜੀ ਜੀ। ਕੁਛ ਗੱਲਾਂ ਦਾ ਮੈਂ ਇਹ ਮੰਨਦੀ ਹਾਂ ਕਿ ਆਪਣੇ ਆਪ ਸਬੱਬ ਹੈ ਜਿਹੜਾ ਉਹ ਬਣ ਜਾਂਦਾ ਹੈਗਾ। ਮੈਂ ਉਸ ਵੇਲੇ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੰਮ ਕਰਦੀ ਸੀ, ਜਿੱਥੇ ਮੇਰੀ ਇੱਕ ਸਹਿ ਜਿਹੜੀ ਕਰਮੀ ਸੀ ਉਹ ਚਾਹੁੰਦੀ ਸੀਗੀ ਕਿ ਰੇਡੀਓ ਵਿੱਚ ਜਾਇਆ ਜਾਵੇ।
ਹਾਂਜੀ।
ਸ਼ੁਰੂ ਤੋਂ ਕਾਫੀ ਲੰਬੇ ਸਮੇਂ ਤੋਂ ਰੇਡੀਓ ਸੁਣਨ ਦਾ ਰੁਝਾਨ ਮੇਰਾ ਬਣਿਆ ਹੋਇਆ ਸੀ, ਤਾਂ ਕਿਤੇ ਨਾ ਕਿਤੇ ਇਹ ਜਿਹੜਾ ਮਨ ਦੇ ਵਿੱਚ ਆਉਂਦਾ ਸੀਗਾ ਕਿ ਰੇਡੀਓ ਹੈ ਜਿਹੜਾ ਜੁਆਇਨ ਕੀਤਾ ਜਾਵੇ, ਕਿਵੇਂ ਉੱਥੇ ਜਿਹੜੇ ਵੱਖ-ਵੱਖ ਅਨਾਉਂਸਰ ਨੇ ਬੋਲਦੇ ਨੇ, ਕਿੰਨਾ ਵਧੀਆ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਹ ਵਰਤਦੇ ਨੇ। ਤਾਂ ਉਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਉਸਨੇ ਮੈਨੂੰ ਦੱਸਿਆ ਕਿ ਸਾਡੇ ਇੱਥੇ ਐਫ ਐਮ ਦੇ ਉੱਤੇ ਪੋਸਟਾਂ ਜਿਹੜੀਆਂ ਕੈਜੂਅਲ ਅਨਾਉਂਸਰਸ ਦੀਆਂ ਨਿਕਲੀਆਂ ਹੋਈਆਂ, ਤਾਂ ਮੈਂ ਉਸ ਦੇ ਨਾਲ ਹੀ ਆ ਕੇ ਆਪਣਾ ਫਾਰਮ ਹੈ ਜਿਹੜਾ ਉਹ ਭਰਿਆ, ਅਤੇ ਰੱਬ ਦੀ ਮਿਹਰ ਦੇ ਨਾਲ ਮੇਰੀ ਜਿਹੜੀ ਸਿਲੈਕਸ਼ਨ ਹੈ ਉਹ ਇੱਥੇ ਹੋਈ।
ਹਾਂਜੀ, ਹੋ ਗਈ। ਗੁਰਲੀਨ ਜੀ, ਕਿੰਨੇ ਸਮਾਂ ਹੋ ਗਿਆ ਤੁਹਾਨੂੰ ਇੱਥੇ ਲੱਗਿਆ ਨੂੰ ਤੇ ਕਿਹੜੇ ਕਿਹੜੇ ਪ੍ਰੋਗਰਾਮ ਤੁਸੀਂ ਕਰ ਰਹੇ ਹੋ ਜੀ?
ਜੀ, ਮੈਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਰੇਡੀਓ ਜੁਆਇਨ ਕੀਤਾ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮੈਂ ਵੱਖ-ਵੱਖ ਡਿਊਟੀਆਂ ਹੈ ਜਿਹੜੀਆਂ ਉਹ ਰੇਡੀਓ ਸਟੇਸ਼ਨ ਵਿਖੇ ਨਿਭਾਈਆਂ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਮੇਰੀ ਡਿਊਟੀ ਹੈ ਉਹ ਕਿਸਾਨ ਬਾਣੀ ਪ੍ਰੋਗਰਾਮ ਦੇ ਵਿੱਚ ਰਹੀ, ਜਿਸ ਦੇ ਵਿੱਚ ਵੱਖ-ਵੱਖ ਡਾਕਟਰ ਸਾਹਿਬਾਨ ਦੀ ਇੰਟਰਵਿਊ ਲੈਣਾ, ਮੰਡੀਆਂ ਦੇ ਭਾਅ ਜਿਵੇਂ ਕਿ ਪਹਿਲਾਂ ਪ੍ਰੋਗਰਾਮ ਪੇਸ਼ ਕੀਤਾ ਜਾਂਦਾ ਸੀ ਉਹ ਕਿਸਾਨ ਵੀਰਾਂ ਦੇ ਨਾਲ ਸਾਂਝੇ ਕਰਨੇ, ਨੁਹਾਰ ਮੇਰੇ ਪਿੰਡ ਦੀ ਪ੍ਰੋਗਰਾਮ ਵੀ ਕਿਸਾਨ ਬਾਣੀ ਦੇ ਤਹਿਤ ਹੀ ਹੁੰਦਾ ਸੀ, ਜਿਸ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਪਿੰਡਾਂ ਦੇ ਬਾਰੇ ਦੱਸਦੇ ਸੀ ਕਿ ਕੀ ਵਿਲੱਖਣਤਾ ਉਹਨਾਂ ਪਿੰਡਾਂ ਦੇ ਵਿੱਚ ਹੈਗੀ ਹੈ।
ਹਾਂਜੀ। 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 ਹਾਂਜੀ।
ਇਸ ਤੋਂ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਡਿਊਟੀਆਂ ਨੇ ਕੈਜੂਅਲ ਅਨਾਉਂਸਰਸ ਦੇ ਹਿੱਸੇ ਆਉਂਦੀਆਂ ਨੇ, ਉਹ ਵੀ ਅਸੀਂ ਰੇਡੀਓ ਤੋਂ ਕਰਦੇ ਰਹੇ ਹਾਂ ਸਮੇਂ-ਸਮੇਂ 'ਤੇ।
ਹਾਂਜੀ, ਜਿਹੜੀਆਂ ਮਤਲਬ ਕਿਸਾਨਾਂ ਨੂੰ ਸਮੱਸਿਆ ਆਉਂਦੀਆਂ, ਸਾਰਾ ਉਹਦਾ ਜਾਣਕਾਰੀ।
ਬਿਲਕੁਲ ਜੀ, ਵੱਖ-ਵੱਖ ਸਮੇਂ 'ਤੇ ਜਿਹੜੀਆਂ ਕਿਸਾਨਾਂ ਨੂੰ ਸਮੱਸਿਆਵਾਂ ਦਰਪੇਸ਼ ਆਉਂਦੀਆਂ ਨੇ, ਉਹਨਾਂ ਸਾਰੀਆਂ ਹੀ ਸਮੱਸਿਆਵਾਂ ਦੇ ਕੀ ਕੀ ਹੱਲ ਕੱਢੇ ਜਾ ਸਕਦੇ ਨੇ ਉਹਨਾਂ ਦੇ ਸੰਬੰਧ ਦੇ ਵਿੱਚ, ਜਾਂ ਕੀ ਜਿਹੜੀਆਂ ਮੁਸ਼ਕਿਲਾਂ ਨੇ ਕਿਸਾਨਾਂ ਨੂੰ ਆ ਰਹੀਆਂ ਨੇ, ਉਹਨਾਂ ਦੀ ਗੱਲਬਾਤ ਕਿਸਾਨਾਂ ਦੇ ਨਾਲ ਵੀ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਬਹੁਤ ਸਾਰੀਆਂ ਕਿਸਾਨ ਬੀਬੀਆਂ ਵੀ ਅਗਾਂਹ ਵਧੂ ਕਦਮ ਨੇ ਜਿਹੜੇ ਉਹ ਚੁੱਕ ਰਹੀਆਂ ਨੇ, ਜਿਹੜੇ ਵੱਖ-ਵੱਖ ਸਹਾਇਕ ਕਿੱਤੇ ਨੇ ਜਿਹੜੇ ਅਪਣਾਏ ਜਾ ਰਹੇ ਨੇ ਕਿਸਾਨ ਬੀਬੀਆਂ ਦੇ ਵੱਲੋਂ ਕਿਸਾਨ ਵੀਰਾਂ ਦੀ ਮਦਦ ਦੇ ਲਈ, ਉਹਨਾਂ ਨੂੰ ਵੀ ਅਸੀਂ ਰੇਡੀਓ ਦੇ ਮਾਧਿਅਮ ਦੇ ਜ਼ਰੀਏ ਅੱਗੇ ਲੈ ਕੇ ਆਉਂਦੇ ਹਾਂ।
ਹਾਂਜੀ। ਅੱਗੇ ਇਹ ਜਿਹੜਾ ਰੇਡੀਓ ਦਾ ਤੇ ਟੀਵੀ ਦਾ ਆਪ ਦੀ ਕੀ ਅੰਤਰ ਹੈ ਜੀ?
ਮੇਰਾ ਇਹ ਮੰਨਣਾ ਕਿ ਰੇਡੀਓ ਅਤੇ ਟੀ ਵੀ ਦਾ ਜਿਹੜਾ ਅੰਤਰ ਹੈ ਉਹ ਕਾਫੀ ਵਧੇਰੇ ਮੰਨਿਆ ਜਾ ਸਕਦਾ, ਕਿਉਂਕਿ ਵਿਜ਼ੂਅਲਸ ਇੰਪੈਕਟਸ ਦੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਚੀਜ਼ਾਂ ਜਦੋਂ ਅਸੀਂ ਦੇਖਦੇ ਹਾਂ ਅਤੇ ਨਾਲੋਂ ਨਾਲ ਸੁਣਦੇ ਹਾਂ ਤਾਂ ਅਸੀਂ ਆਪਣੀਆਂ ਦੋ ਗਿਆਨ ਇੰਦਰੀਆਂ ਦੀ ਵਰਤੋਂ ਕਰਦੇ ਹਾਂ।
ਹਾਂਜੀ।
ਪਰ ਉੱਥੇ ਜੇਕਰ ਰੇਡੀਓ ਦੀ ਗੱਲ ਕਰੀਏ ਤਾਂ ਉੱਥੇ ਬੰਦੇ ਦੇ ਜਿਹੜੇ ਲਿਸਨਿੰਗ ਸਕਿੱਲਸ ਆ, ਜਾਣੀ ਉਹਦੀ ਸੁਣਨ ਦੀ ਜਿਹੜੀ ਸ਼ਮਤਾ ਉਹ ਵਧੇਰੇ ਹੋਣੀ ਚਾਹੀਦੀ ਹੈ।
ਹਾਂਜੀ। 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 ਹਾਂਜੀ।
ਕਿਤੇ ਨਾ ਕਿਤੇ ਅਸੀਂ ਗੱਲ ਨੂੰ ਸਿਰਫ ਸੁਣ ਕੇ ਹੀ ਸਮਝਣਾ ਹੁੰਦਾ, ਸਾਡੀ ਅੱਖਾਂ ਦੇ ਸਾਹਮਣੇ ਜਿਹੜਾ ਸੀਨ ਕ੍ਰੀਏਟ ਹੋਣਾ ਜਾਂ ਸਾਡੇ ਦਿਮਾਗ ਦੇ ਜ਼ਰੀਏ ਹੀ ਕ੍ਰੀਏਟ ਹੁੰਦਾ ਰੇਡੀਓ ਤੋਂ, ਤਾਂ ਉੱਥੇ ਕਿਤੇ ਨਾ ਕਿਤੇ ਸ਼ਬਦਾਂ ਦੀ ਜਿਹੜੀ ਸਹੀ ਵਰਤੋਂ ਹੈ ਉਹ ਵਧੇਰੇ ਜ਼ਰੂਰੀ ਹੁੰਦੀ ਹੈ।
ਹਾਂਜੀ। ਹਾਂਜੀ।
ਪਰ ਟੀ ਵੀ ਦੇ ਵਿੱਚ ਕੁਝ ਚੀਜ਼ਾਂ ਨੂੰ ਦਿਖਾ ਕੇ ਵੀ, ਜਿਹੜਾ ਘੱਟ ਸ਼ਬਦਾਂ ਦੀ ਵਰਤੋਂ ਕਰਕੇ ਵੀ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਸਕਦਾ ਹੈ।
ਹਾਂਜੀ, ਠੀਕ ਹੈ।
ਜੀ।
ਰੇਡੀਓ ਦੇ ਵਿੱਚ ਜਦੋਂ ਤੁਸੀਂ ਐਫ ਐਮ 'ਤੇ ਆਏ ਹੋ ਜੀ, ਉਸ ਤੋਂ ਬਾਅਦ ਤੁਹਾਡੀ ਕਿੰਨੇ ਕੁ ਡਾਇਰੈਕਟਰਾਂ, ਕਾਫੀ ਡਾਇਰੈਕਟਰਾਂ ਨਾਲ ਕੰਮ ਕਰਨ ਦਾ ਬਾਅਦ ਉਹਨੇ ਕਿਹੜੇ ਕਿਹੜੇ ਡਾਇਰੈਕਟਰ ਹੋਏ ਤੇ ਕਿਹੜਿਆਂ ਦਾ ਤੁਹਾਨੂੰ ਸੁਭਾਅ ਵਧੀਆ ਲੱਗਿਆ, ਤੁਹਾਨੂੰ ਉਸ ਲਾਈਨ ਵੱਲ ਵਧੀਆ?
ਜੀ। ਜੀ, ਸਾਲ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ ਵੱਖ-ਵੱਖ ਡਾਇਰੈਕਟਰ ਸਾਹਿਬਾਨ ਦੇ ਤਹਿਤ ਅੰਡਰ ਹੈ ਜਿਹੜਾ ਅਸੀਂ ਕੰਮ ਕੀਤਾ, ਜਿਸ ਦੇ ਵਿੱਚ ਸ਼੍ਰੀ ਰਾਜੀਵ ਅਰੋੜਾ ਜੀ, ਜਿਨ੍ਹਾਂ ਦੀ ਇੰਟਰੋਡਕਸ਼ਨ ਮੈਨੂੰ ਲੱਗਦਾ ਕਿਸੇ ਵੀ ਸ਼ਬਦਾਂ ਦੀ ਮੁਹਤਾਜ ਨਹੀਂ ਹੈ, ਲਗਭਗ ਬਠਿੰਡਾ ਹੀ ਨਹੀਂ ਬਾਹਰ ਵੀ ਸਾਰੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਨਾਲ ਨਾਲ ਬਲਜੀਤ ਸ਼ਰਮਾ ਜੀ ਤੇ ਸ਼੍ਰੀ ਬਾਲੀ ਜੀ ਨੇ ਵੀ ਬਠਿੰਡਾ ਰੇਡੀਓ ਸਟੇਸ਼ਨ ਵਿਖੇ ਬਤੌਰ ਡਾਇਰੈਕਟਰ ਜਿਹੜੀਆਂ ਭੂਮਿਕਾਵਾਂ ਨਿਭਾਈਆਂ ਨੇ। ਇਸ ਦੇ ਵਿੱਚ ਰਾਜੀਵ ਅਰੋੜਾ ਸਰ ਦਾ ਜਿਹੜਾ ਸਹਿਯੋਗ ਹੈ ਉਹ ਸਭ ਤੋਂ ਵੱਧ ਰਿਹਾ, ਕਿਉਂਕਿ ਕਿਸੇ ਗੱਲ ਨੂੰ ਕਿਵੇਂ ਪੇਸ਼ ਕਰਨਾ ਹੈ ਜਾਂ ਕੀ ਵਧੀਆ ਪੇਸ਼ਕਾਰੀ ਇੱਕ ਅਨਾਉਂਸਰ ਦੀ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਦੇ ਵੱਲ ਉਹ ਖਾਸ ਧਿਆਨ ਹੈ ਜਿਹੜਾ ਉਹ ਰੱਖਦੇ ਸੀਗੇ। ਇਕੱਲੇ ਇਕੱਲੇ ਪ੍ਰੋਗਰਾਮ ਨੂੰ ਕਿਵੇਂ ਪੇਸ਼ ਕੀਤਾ ਜਾਣਾ ਚਾਹੀਦਾ ਤੇ ਕੀ ਕੁਝ ਅਸੀਂ ਉਹਦੇ ਵਿੱਚ ਹੋਰ ਵਧੇਰੇ ਤਰੀਕੇ ਦੇ ਨਾਲ ਨਿਖਾਰ ਕੇ ਪੇਸ਼ ਕਰ ਸਕਦੇ ਹਾਂ, ਇਹ ਅਸੀਂ ਸਭ ਉਹਨਾਂ ਤੋਂ ਹੀ ਸਿੱਖਿਆ।
ਅੱਛਾ, ਇਸ ਤੋਂ ਬਾਅਦ ਤੁਸੀਂ ਬਠਿੰਡਾ ਤੋਂ ਬਾਹਰ ਵੀ ਕਿਸੇ ਚੈਨਲ 'ਤੇ ਕੰਮ ਕਰਿਆ ਜਾਂ ਰੇਡੀਓ 'ਤੇ ਜੀ?
ਜੀ। ਜੀ ਨਹੀਂ, ਕਿਉਂਕਿ ਕੁਝ ਨਿੱਜੀ ਰੁਝੇਵਿਆਂ ਦੇ ਕਰਕੇ, ਘੱਟ ਸਮਾਂ ਹੋਣ ਦੇ ਕਰਕੇ ਮੈਂ ਸਿਰਫ ਬਠਿੰਡਾ ਐਫ ਐਮ ਦੇ ਨਾਲ ਹੀ ਜੁੜੀ ਅਤੇ ਇਹਨਾਂ ਦੇ ਮਾਧਿਅਮ ਦੇ ਥਰੂ ਹੀ ਮੈਂ ਆਪਣੀ ਆਵਾਜ਼ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਈ।
ਹਾਂਜੀ। ਅੱਛਾ, ਇਹਦੇ ਨਾਲ ਤੁਸੀਂ ਕੋਈ ਰੇਡੀਓ ਤੋਂ ਬਾਅਦ ਜਿਵੇਂ ਪਾਰਟ ਟਾਈਮ ਕੰਮ ਹੈ, ਕੋਈ ਹੋਰ ਵੀ ਜੋਬ ਜਾਂ ਕੋਈ ਹੋਰ ਕਰ ਰਹੇ ਹੋ ਜੀ ਕੁਛ?
ਜੀ। ਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਅਤੇ ਸਾਡੇ ਸਰੋਤਿਆਂ ਨੂੰ ਸਾਂਝਾ ਕੀਤਾ ਕਿ ਮੈਂ ਮਾਸਟਰਸ ਇਨ ਕੰਪਿਊਟਰ ਸਾਇੰਸ ਹਾਂ, masters in technology computer science ਹਾਂ, ਤਾਂ ਮੈਂ ਬਠਿੰਡਾ ਦੇ ਹੀ ਨਾਮੀ ਸਕੂਲ ਸਿਲਵਰ ਓਕ ਸਕੂਲ ਬਠਿੰਡਾ ਦੇ ਵਿਖੇ ਹੀ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਬਤੌਰ ਕੰਪਿਊਟਰ ਅਧਿਆਪਕ ਨਿਭਾ ਰਹੀ ਹਾਂ।
ਹਾਂਜੀ ਹਾਂਜੀ
ਬੱਚਿਆਂ ਦੇ ਨਾਲ ਇੱਕ ਚੰਗਾ ਸਮਾਂ ਜਿਹੜਾ ਉਹ ਉੱਥੇ ਕੱਢਿਆ ਜਾਂਦਾ, ਜਿੱਥੇ ਅਸੀਂ ਉਹਨਾਂ ਨੂੰ ਕੁਝ ਨਵਾਂ ਸਿਖਾਉਂਦੇ ਹਾਂ, ਉੱਥੇ ਉਹਨਾਂ ਬੱਚਿਆਂ ਤੋਂ ਕੁਝ ਨਵਾਂ ਵੀ ਜ਼ਰੂਰ ਸਿੱਖਦੇ ਹਾਂ।
ਹਾਂਜੀ। ਤੇ ਮੈਡਮ, ਤੁਸੀਂ ਜਿਵੇਂ ਉਧਰ ਵੀ ਅਦਾਰੇ 'ਚ ਵੀ ਕੰਮ ਕਰ ਰਹੇ ਹੋ, ਇੱਧਰ ਵੀ ਕਰ ਰਹੇ ਹੋ ਜੀ, ਤੇ ਉਸ ਤੋਂ ਬਾਅਦ ਘਰ ਗ੍ਰਸਤੀ ਵੀ ਦੇਖਣੇ ਆ ਜੀ, ਬੇਬੀ ਵੀ ਹੈ, ਬੱਚੀ ਆਪਣੀ ਹੈ ਨਾ, ਤੇ ਇਹ ਫਿਰ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ ਆਪਣੇ ਨੂੰ?
ਜੀ। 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 ਦੇਖੋ, ਇਸ ਗੱਲ ਦੇ ਵਿੱਚ ਬਿਲਕੁਲ ਕਿਹਾ ਜਾਂਦਾ ਕਿ ਜਿੰਨਾ ਚਿਰ ਪਰਿਵਾਰਕ ਸਹਿਯੋਗ ਹੈ ਜਿਹੜਾ ਉਹ ਤੁਹਾਨੂੰ ਪੂਰਾ ਨਹੀਂ ਮਿਲਦਾ, ਤੁਸੀਂ ਕਿਸੇ ਵੀ ਕੰਮ ਨੂੰ ਨੇਪਰੇ ਨਹੀਂ ਚਾੜ੍ਹ ਸਕਦੇ।
ਹਾਂਜੀ।
ਅਤੇ ਮੈਂ ਆਪਣੇ ਆਪ ਨੂੰ ਖੁਸ਼ਕਿਮਤ ਕਿਸਮਤ ਸਮਝਦੀ ਹਾਂ ਕਿ ਮੈਨੂੰ ਬਚਪਨ ਤੋਂ ਲੈ ਕੇ ਹੁਣ ਤੱਕ, ਈਵਨ ਕਿ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਵੀ ਮੇਰੇ ਪਰਿਵਾਰ ਦਾ ਜਿਹੜਾ ਸਾਥ ਹੈ ਉਹ ਮੈਨੂੰ ਪੂਰਾ ਮਿਲਦਾ ਰਿਹਾ।
ਆਪਣਾ ਗੁਰਲੀਨ ਜੀ, ਅੱਗੇ ਜ਼ਿੰਦਗੀ 'ਚ ਤੁ- ਤੁਹਾਡਾ ਕੀ ਮਿਸ਼ਨ ਲੈ ਕੇ ਚੱਲੇ ਹੋ ਜੀ ਤੁਸੀਂ?
ਬੇਸ਼ੱਕ ਰੇਡੀਓ ਦੇ ਵਿੱਚ ਆਉਣਾ ਇੱਕ ਸਬੱਬ ਰਿਹਾ, ਪਰ ਕਿਤੇ ਨਾ ਕਿਤੇ ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਪੰਜਾਬੀ ਭਾਸ਼ਾ ਦੇ ਮਾਧਿਅਮ ਦੇ ਜ਼ਰੀਏ ਵੀ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ। ਅਕਸਰ ਜਦੋਂ ਮਾਸਟਰਸ ਦੀ ਪੜ੍ਹਾਈ ਮੈਂ ਕਰਦੀ ਸੀ ਉਦੋਂ ਜਾਂ ਬੈਚਲਰਸ ਦੀ ਪੜ੍ਹਾਈ ਕਰਦੀ ਸੀ, ਉਦੋਂ ਮਨ 'ਚ ਕਿਤੇ ਨਾ ਕਿਤੇ ਗੱਲ ਆ ਜਾਂਦੀ ਸੀ ਕਿ ਜਿੰਨਾ ਚਿਰ ਕਿਸੇ ਵਿਦਿਆਰਥੀ ਨੂੰ ਚੰਗੀ ਅੰਗਰੇਜ਼ੀ ਭਾਸ਼ਾ ਦਾ ਗਿਆਨ ਨਹੀਂ ਹੈਗਾ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਹਾਂਜੀ ਹਾਂਜੀ
ਪਰ ਰੇਡੀਓ ਇੱਕ ਅਜਿਹਾ ਅਦਾਰਾ ਬਣਿਆ ਮੇਰੇ ਲਈ ਜਿੱਥੇ ਮੈਨੂੰ ਇਹ ਵੀ ਜਾਣ ਕੇ ਖੁਸ਼ੀ ਹੋਈ ਕਿ ਜੇਕਰ ਤੁਸੀਂ ਪੰਜਾਬੀ ਦੇ ਵਿੱਚ ਵੀ ਅੱਛੇ ਹੋ, ਪੰਜਾਬੀ ਵੀ ਵਧੀਆ ਤਰੀਕੇ ਦੇ ਨਾਲ ਤੁਸੀਂ ਬੋਲ ਸਕਦੇ ਹੋ, ਤਾਂ ਤੁਹਾਡੀ ਪਹਿਚਾਣ ਚੰਗੀ ਹੈ ਜਿਹੜੀ ਇੱਕ ਚੰਗੀ ਪਹਿਚਾਣ ਤੁਸੀਂ ਸਮਾਜ ਦੇ ਵਿੱਚ ਆਪਣੀ ਬਣਾ ਸਕਦੇ ਹੋ।
ਤਾਂ ਮੇਰਾ ਪਹਿਲਾ ਮਿਸ਼ਨ ਇਹੀ ਹੋਏਗਾ ਕਿ ਮੇਰੇ ਵਿਦਿਆਰਥੀ ਹੈ ਜਿਹੜੇ ਉਹ ਪੰਜਾਬੀ ਭਾਸ਼ਾ ਵਧੇਰੇ ਵਧੀਆ ਤਰੀਕੇ ਨਾਲ ਬੋਲ ਸਕਣ। ਜਿਵੇਂ ਕਿ ਅਕਸਰ ਕਿਹਾ ਜਾਂਦਾ ਕਿ ਕਨਵੈਂਟ ਸਕੂਲਾਂ ਦੇ ਵਿੱਚ ਜਾਂ ਇੰਗਲਿਸ਼ ਮਾਧਿਅਮ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਬੱਚੇ ਪੰਜਾਬੀ ਵਧੇਰੇ ਵਧੀਆ ਨਹੀਂ ਬੋਲਦੇ, ਤਾਂ ਕਿਤੇ ਨਾ ਕਿਤੇ ਸਾਡਾ ਇਹ ਕੋਸ਼ਿਸ਼ ਜ਼ਰੂਰ ਹੈ ਕਿ ਸਾਡੇ ਬੱਚੇ ਪੰਜਾਬੀ ਬਹੁਤ ਵਧੀਆ ਬੋਲਣ ਪੰਜਾਬ ਦੇ ਵਿੱਚ ਹੋਣ ਦੇ ਨਾਤੇ। ਅਤੇ ਦੂਜੀ ਗੱਲ ਮੇਰੇ ਲਈ ਮਾਣ ਦੀ ਇਹ ਵੀ ਹੈ ਕਿ ਜਿਵੇਂ ਕਿ ਮੈਂ ਸਰਕਾਰੀ ਸਕੂਲ ਤੋਂ ਆਪਣੀ ਪੜ੍ਹਾਈ ਹਾਸਲ ਕੀਤੀ, ਤਾਂ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੀ ਪਰਪੱਕਤਾ ਹੈ ਮੇਰੀ ਉੱਥੇ ਵੀ ਰਹੀ।
ਹਾਂਜੀ।
ਤਾਂ ਮੇਰਾ ਇਹੀ ਉਦੇਸ਼ ਹੈ ਜਿਹੜਾ ਜ਼ਿੰਦਗੀ 'ਚ ਵੀ ਰਹੂਗਾ ਕਿ ਮੈਂ ਆਪਣੀ ਮਾਂ ਬੋਲੀ ਨੂੰ, ਮਾਂ ਭਾਸ਼ਾ ਨੂੰ ਅੱਗੇ ਲੈ ਕੇ ਜਾਵਾਂ।
ਇਹ ਜਿਹੜੇ ਮੈਡਮ ਨਵੇਂ ਹੋਰ ਬੱਚੇ ਆ, ਪੜ੍ਹ ਰਹੇ ਹੈ, ਲਿਖ ਰਹੇ ਹੈ, ਉਹ ਇਸ ਅਦਾਰੇ ਨਾਲ ਜੁੜਨਾ ਚਾਹਣ, ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ ਜੀ?
ਜੀ ਜੀ। ਬੇਸ਼ੱਕ ਜਰਨਲਿਜ਼ਮ ਦਾ ਕੋਰਸ ਹੈ ਜਿਹੜਾ ਉਹ ਜਿਹੜੇ ਨਵੇਂ ਵਿਦਿਆਰਥੀ ਨੇ ਉਹ ਕਰ ਸਕਦੇ ਨੇ ਅਤੇ ਕਰਨਾ ਵੀ ਚਾਹੀਦਾ, ਕਿਉਂਕਿ ਜਿਸ ਕਿਸੇ ਅਸੀਂ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹਾਂ ਉਸ ਦੀ ਸਾਨੂੰ ਸਹੀ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ
ਪਰ ਉਸ ਤੋਂ ਇਲਾਵਾ ਜਿਵੇਂ ਕਿ ਮੈਂ ਆਪ ਬਤੌਰ ਕੈਜੂਅਲ ਅਨਾਉਂਸਰ ਇਸ ਅਦਾਰੇ ਨੂੰ ਜੁਆਇਨ ਕੀਤਾ, ਤਾਂ ਮੈਨੂੰ ਉੱਥੇ ਲੱਗਦਾ ਕਿ ਡਾਇਰੈਕਟ ਗ੍ਰੈਜੂਏਸ਼ਨ ਤੋਂ ਬਾਅਦ ਵੀ ਜਿਹੜਾ ਟੈਸਟ ਹੈ ਉਹ ਹੁੰਦਾ ਹੈਗਾ, ਜਿਹਦੇ ਵਿੱਚ ਲਿਖਤੀ ਪੇਪਰ ਦੇ ਨਾਲ ਨਾਲ ਆਡੀਸ਼ਨ ਵੀ ਲਿਆ ਜਾਂਦਾ ਹੈਗਾ। ਜੇਕਰ ਬੱਚੇ ਸਿੱਧੇ ਤੌਰ ਦੇ ਉੱਤੇ ਵੀ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਨੇ, ਤਾਂ ਉਹ ਦੇ ਸਕਦੇ ਨੇ, ਪਰ ਉਸ ਦੇ ਲਈ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਵੈਕੈਂਸੀਜ਼ ਨੇ, ਪੋਸਟਾਂ ਨੇ, ਉਹ ਕੱਢੀਆਂ ਜਾਂਦੀਆਂ ਨੇ ਅਦਾਰੇ ਦੇ ਵੱਲੋਂ। ਉਸ ਦੀ ਜਾਣਕਾਰੀ ਸਿਰਫ ਤੇ ਸਿਰਫ ਰੇਡੀਓ ਦੇ ਜ਼ਰੀਏ ਹੀ ਸਾਡੇ ਜਿਹੜੇ ਬੱਚੇ ਨੇ, ਵਿਦਿਆਰਥੀ ਨੇ, ਉਹ ਲੈ ਸਕਦੇ ਨੇ।
ਠੀਕ ਹੈ।
ਜੇਕਰ ਉਹ ਲਗਾਤਾਰ ਨਿਰੰਤਰ ਰੇਡੀਓ ਸੁਣਦੇ ਨੇ ਤਾਂ ਉੱਥੇ ਆਉਣ ਵਾਲੀਆਂ ਐਡਵਰਟੀਜ਼ਮੈਂਟਸ ਨੂੰ ਉਹ ਸੁਣ ਕੇ ਅਪ ਜਿਸ ਸਮੇਂ ਵੀ ਪੋਸਟਾਂ ਨਿਕਲਦੀਆਂ ਨੇ ਉਸ ਵੇਲੇ ਉਹਨਾਂ ਦੇ ਵਿੱਚ ਅਪਲਾਈ ਕਰਕੇ ਆਪਣਾ ਟੈਸਟ ਪਾਸ ਕਰ ਸਕਦੇ ਨੇ, ਟੈਸਟ ਪਾਸ ਕਰਕੇ ਆਡੀਸ਼ਨ ਦੇ ਸਕਦੇ ਨੇ। ਆਡੀਸ਼ਨ ਦੇ ਵਿੱਚ ਜੇਕਰ ਪਾਸ ਹੁੰਦੇ ਨੇ ਤਾਂ ਵਾਣੀ ਕੋਰਸ ਹੈ ਜਿਹੜਾ ਉਹ ਕਰਵਾਇਆ ਜਾਂਦਾ, ਜੋ ਕਿ ਅਸੀਂ ਆਪਣੇ ਵੇਲੇ ਕੀਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਅਤੇ ਉਸ ਤੋਂ ਬਾਅਦ ਹੀ ਜਿਹੜੀਆਂ ਸਾਨੂੰ ਡਿਊਟੀਆਂ ਨੇ ਉਹ ਅਸਾਈਨ ਹੋਣੀਆਂ ਸ਼ੁਰੂ ਹੋਈਆਂ।
ਇਹ ਬਾਣੀ ਕੋਰਸ ਜਿਹੜਾ ਹੈ ਜੀ ਆਪਣਾ ਅਦਾਰੇ ਦਾ, ਰੇਡੀਓ ਸਟੇਸ਼ਨ ਦਾ ਜੀ ਕਿ ਕੋਈ?
ਬਿਲਕੁਲ ਜੀ, ਇਹ ਸੈਂਟਰ ਗੌਰਮੈਂਟ ਦੇ ਵੱਲੋਂ ਕਰਵਾਇਆ ਜਾਂਦਾ ਹੈਗਾ, ਜਿਸ ਦੇ ਵਿੱਚ ਤੁਹਾਨੂੰ ਭਾਸ਼ਾ ਦੀ ਜਿਹੜੀ ਪਰਪੱਕਤਾ ਉਹ ਸਿਖਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਰੇਡੀਓ ਦੇ ਉੱਤੇ ਗੱਲਬਾਤ ਕਰਨੀ ਆ, ਕਿਵੇਂ ਤੁਸੀਂ ਚੀਜ਼ਾਂ ਨੂੰ ਬੋਲਣਾ, ਕੀ ਤੁਹਾਡੇ ਜਿਹੜੇ ਮੁੱਖ ਕੰਮ ਨੇ ਉਹ ਉੱਥੇ ਰੇਡੀਓ ਸਟੇਸ਼ਨ ਵਿਖੇ ਹੋਣਗੇ, ਜਾਂ ਜਿੰਨੀ ਵੀ ਚੀਜ਼ਾਂ ਤੁਸੀਂ ਓਪਰੇਟ ਕਰਨੀਆਂ ਨੇ, ਕੰਸੋਲ ਓਪਰੇਟ ਕਰਨੀ ਹੈਗੀ, ਉਹ ਕਿਸ ਤਰੀਕੇ ਦੇ ਨਾਲ ਸਹੀ ਤਰੀਕੇ ਦੇ ਨਾਲ ਓਪਰੇਟ ਕੀਤੀ ਜਾਣੀ ਹੈ, ਇਹ ਸਾਰੀਆਂ ਚੀਜ਼ਾਂ ਦੀ ਟ੍ਰੇਨਿੰਗ ਹੈ ਜਿਹੜੀ ਉਹਨਾਂ ਸੱਤ ਦਿਨਾਂ ਦੇ ਵਿੱਚ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ ਸੱਤ ਦਿਨਾਂ ਦੀ ਟ੍ਰੇਨਿੰਗ ਹੈ।
ਜੀ
ਗੁਰਲੀਨ ਜੀ, ਜੋ ਰੇਡੀਓ ਦਾ ਰੁਝਾਨ ਹੈ ਲੋਕਾਂ ਦਾ ਉਹ ਘੱਟ ਰਿਹਾ, ਵੈਸੇ ਤਾਂ ਟੀ ਵੀ ਦਾ ਵੀ ਘੱਟ ਗਿਆ ਜੀ, ਪਰ ਰੇਡੀਓ ਦਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਜੀ ਜੀ। ਜਿੱਦਣ ਦੇ ਸਾਡੇ ਹੱਥਾਂ ਦੇ ਵਿੱਚ ਮੋਬਾਈਲ ਆਏ ਨੇ, ਉਹਨਾਂ ਉਦੋਂ ਦਾ ਹੀ ਬਹੁਤ ਚੀਜ਼ਾਂ ਦਾ ਜਿਹੜਾ ਪੁਰਾਣੀਆਂ ਦਾ ਰੁਝਾਨ ਘਟਿਆ, ਪਰ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਵੀ ਸਮਝਦੇ ਹਾਂ ਕਿ ਹਰ ਘਰ ਦੇ ਵਿੱਚ, ਹਰ ਰੇਹੜੀ ਫੜੀ ਵਾਲੇ ਕੋਲ, ਹਰ ਕਿਸਾਨ ਦੇ ਕੋਲ, ਹਰ ਘਰ ਦੇ ਵਿੱਚ ਇੱਕ ਰੇਡੀਓ ਅੱਜ ਵੀ ਮੌਜੂਦ ਹੈ, ਬੇਸ਼ੱਕ ਉਹ ਬਜ਼ੁਰਗਾਂ ਦੇ ਕੋਲ ਹੀ ਕਿਉਂ ਨਾ ਹੋਵੇ। ਇੱਥੋਂ ਤੱਕ ਕਿ ਜੇਕਰ ਅਸੀਂ ਜ਼ਿਲ੍ਹਾ ਬਠਿੰਡਾ ਦੀ ਗੱਲ ਕਰੀਏ ਤਾਂ ਕਈ ਪਰਿਵਾਰ ਇਹੋ ਜਿਹੇ ਵੀ ਨੇ ਜਿਨ੍ਹਾਂ ਕੋਲ ਬਹੁਤ ਪੁਰਾਣੇ ਰੇਡੀਓ ਵੀ ਸੰਭਾਲੇ ਹੋਏ ਨੇ।
ਠੀਕ ਹੈ, ਟੈਕਨੋਲੋਜੀ ਨੇ ਆਪਣੀ ਥਾਂ ਹੈ ਜਿਹੜੀ ਉਹ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਬਣਾਈ ਹੈ, ਪਰ ਇਹ ਵੀ ਇੱਕ ਮਾਣ ਦੀ ਗੱਲ ਹੈ ਕਿ ਰੇਡੀਓ ਵੀ ਆਪਣੀ ਥਾਂ ਹੈ ਜਿਹੜੀ ਉਹ ਟੈਕਨੋਲੋਜੀ ਦੇ ਨਾਲੋਂ ਨਾਲ ਬਰਕਰਾਰ ਰੱਖੀ ਬੈਠਾ ਹੈ।
ਬਰਕਰਾਰ। ਤੇ ਇਹ ਇਹਦੇ ਨਾਲ ਮੈਡਮ ਜਿਹੜਾ ਆਪਣਾ ਮਾਤਾ ਦੇ, ਭੈਣਾਂ ਦੇ, ਬੀਬੀਆਂ ਦੇ ਪ੍ਰੋਗਰਾਮ ਦਿਨੇ ਚੱਲਦੇ ਆ, ਉਹ ਉਹਨਾਂ ਦਾ ਕਿੰਨਾ ਕੁ ਉਤਸ਼ਾਹ ਹੈ, ਕਿੰਨਾ ਕੁ ਤੁਹਾਡੇ ਨਾਲ ਆਨਲਾਈਨ ਰਹਿੰਦੇ ਆ ਲਿੰਕਡ?
ਜੀ। ਜੇਕਰ ਅਸੀਂ ਦਿਨ ਦੀ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਹੀ ਸ਼ਾਮ ਤੱਕ, ਹਾਲਾਂਕਿ ਰਾਤ ਤੱਕ ਅਸੀਂ ਗੱਲ ਕਰੀਏ ਤਾਂ ਵੱਖੋ ਵੱਖਰੇ ਪ੍ਰੋਗਰਾਮ ਜਿਵੇਂ ਜਿਵੇਂ ਸਮੇਂ ਦੇ ਹਿਸਾਬ ਮਿਲੇ ਹੋਏ ਨੇ ਤਾਂ ਰੁਝਾਨ ਹਰ ਵਰਗ ਦਾ ਇੱਕ ਬਰਾਬਰ ਦੇਖਿਆ ਜਾ ਸਕਦਾ।
ਹਾਂਜੀ ਹਾਂਜੀ
ਜਿੱਥੇ ਸਾਨੂੰ ਕਿਸਾਨ ਬਹੁਤ ਉਤਸ਼ਾਹ ਨਾਲ ਸੁਣਦੇ ਨੇ, ਉੱਥੇ ਘਰ ਕੰਮਕਾਜੀ ਜਿਹੜੀਆਂ ਬੀਬੀਆਂ ਨੇ, ਘਰੇਲੂ ਕੰਮਕਾਜੀ ਬੀਬੀਆਂ ਨੇ, ਉਹ ਵੀ ਸਾਨੂੰ ਬਹੁਤ ਵਧੇਰੇ ਸੁਣਦੀਆਂ ਨੇ ਅਤੇ ਸਾਨੂੰ ਬਹੁਤ ਚੰਗਾ ਲੱਗਦਾ ਜਦੋਂ ਆਪਣੇ ਵੱਖ-ਵੱਖ ਪਕਵਾਨ ਜਾਂ ਆਪਣੀਆਂ ਦਿਲ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਾਡੇ ਨਾਲ ਰੇਡੀਓ ਦੇ ਮਾਧਿਅਮ ਦੇ ਜ਼ਰੀਏ ਸਾਂਝੀਆਂ ਕਰਦੀਆਂ ਨੇ।
ਹਾਂਜੀ। ਤੇ ਕਿਹੜੇ ਕਿਹੜੇ ਪ੍ਰੋਗਰਾਮ ਚੱਲਦੇ ਜ਼ਿਆਦਾ ਬੀਬੀਆਂ ਦੇ ਅੱਜ ਕੱਲ੍ਹ ਜਿਹੜੇ ਤੁਹਾਡੇ?
ਜਿਵੇਂ ਕਿ ਘਰ ਪਰਿਵਾਰ ਇੱਕ ਪ੍ਰੋਗਰਾਮ ਵਧੇਰੇ ਹੈ ਜਿਹੜਾ ਬੀਬੀਆਂ ਦੇ ਵੱਲੋਂ ਸੁਣਿਆ ਜਾਂਦਾ।
ਹਾਂਜੀ।
ਕਿਸਾਨ ਬਾਣੀ ਪ੍ਰੋਗਰਾਮ ਦੇ ਵਿੱਚ ਵੀ ਬੀਬੀਆਂ ਆਪਣੀ ਸ਼ਿਰਕਤ ਕਰਦੀਆਂ ਨੇ, ਖਾਸ ਕਰਕੇ ਉਹ ਕਿਸਾਨ ਬੀਬੀਆਂ ਜਿਹੜੀਆਂ ਆਪਣੇ ਘਰ ਦੇ ਵਿੱਚ ਸਹਾਇਕ ਕਿੱਤਿਆਂ ਦੇ ਨਾਲ ਜੁੜੀਆਂ ਹੋਈਆਂ ਨੇ।
ਗੁਰਲੀਨ ਜੀ, ਜਿਹੜੇ ਹੁਣ ਤੁਹਾਡੇ ਪ੍ਰੋਗਰਾਮ ਚੱਲ ਰਹੇ ਆ ਇਸ ਤੇ ਐਫ ਐਮ ਰੇਡੀਓ ਤੇ, ਵੀ ਕਿਹੜੀ ਉਮਰ ਦੇ ਜ਼ਿਆਦਾ ਤੁਹਾਡੇ ਬਜ਼ੁਰਗ, ਬੱਚੇ, ਬੁੱਢੇ ਕਿਹੜੇ ਜ਼ਿਆਦਾ ਰੁਚੀ ਰੱਖਦੇ ਜੀ?
ਜੀ। ਬੜੀ ਮਾਣ ਦੀ ਗੱਲ ਹੈ ਸਾਡੇ ਲਈ ਇਹ ਵੀ ਕਿ ਹਰ ਵਰਗ ਦਾ ਵਰਗ ਹੈ ਜਿਹੜਾ ਉਹ ਵੱਧ ਚੜ੍ਹ ਕੇ ਹਿੱਸਾ ਜਿਹੜਾ ਉਹ ਰੇਡੀਓ ਦੇ ਵਿੱਚ ਲੈਂਦਾ। ਜਿਵੇਂ ਕਿ ਐਤਵਾਰ ਦੇ ਦਿਨ ਪ੍ਰੋਗਰਾਮ ਨਿੱਕੇ ਨਿੱਕੇ ਅੰਬਰ ਪੇਸ਼ ਕੀਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਛੋਟੇ ਬੱਚੇ ਜਿਹੜੇ ਸਕੂਲੀ ਬੱਚੇ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਹੈ, ਬਹੁਤ ਵਧੀਆ ਜਾਣਕਾਰੀ ਜਿਹੜੇ ਰੱਖਦੇ ਨੇ, ਉਹ ਜ਼ਰੂਰ ਭਾਗ ਲੈਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ
ਇਸ ਦੇ ਨਾਲ ਹੀ ਕੁਇਜ਼ ਪ੍ਰੋਗਰਾਮ ਚੱਲਦਾ ਜਿਸ ਦੇ ਵਿੱਚ ਜਿਹੜੇ ਬੱਚੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਨਾਲ ਨਾਲ ਘਰੇਲੂ ਬੀਬੀਆਂ, ਕੰਮਕਾਜੀ ਵੀਰ ਹੈ ਜਿਹੜੇ, ਉਹ ਉਸ ਦੇ ਵਿੱਚ ਜ਼ਰੂਰ ਭਾਗ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ
ਸ਼ਾਮ ਸੁਹਾਨੀ ਪ੍ਰੋਗਰਾਮ ਦੇ ਵਿੱਚ ਕੌਣ-ਕੌਣ ਭਾਗ ਲੈਂਦਾ, ਸ਼ਾਇਦ ਇਹ ਗੱਲ ਦੱਸਣੀ ਇੰਨੀ ਮੁਨਾਸਿਬ ਨਹੀਂ ਹੈ, ਕਿਉਂਕਿ ਸਭ ਕੋਈ ਜਾਣਦਾ ਕਿ ਸ਼ਾਮ ਸੁਹਾਨੀ ਦੇ ਵਿੱਚ ਹਰ ਵਰਗ ਦਾ ਜਿਹੜਾ ਇਨਸਾਨ ਹੈ ਉਹ ਫੋਨ ਕਾਲ ਕਰਕੇ ਸਾਡੇ ਨਾਲ ਜ਼ਰੂਰ ਜੁੜਦਾ ਹੈਗਾ।
ਹਾਂਜੀ।
ਇਸ ਦੇ ਨਾਲੋਂ ਨਾਲ ਬਜ਼ੁਰਗ ਹੈ ਜਿਹੜੇ ਉਹ ਜਿਸ ਸਮੇਂ ਵੀ ਰੇਡੀਓ ਸੁਣਦੇ ਨੇ ਉਸ ਸਮੇਂ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ। ਟੈਲੀਫੋਨ ਦੇ ਮਾਧਿਅਮ ਤੋਂ ਛੱਡ ਕੇ WhatsApp ਦੇ ਮੈਸੇਜਸ ਦੇ ਨਾਲ ਜਾਂ ਫਿਰ ਚਿੱਠੀਆਂ ਦੇ ਜ਼ਰੀਏ ਵੀ ਸਾਡੇ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ। ਅਤੇ ਮੈਨੂੰ ਲੱਗਦਾ ਵੀ ਇੱਕ ਇਕਲੌਤਾ ਅਦਾਰਾ ਜਿੱਥੇ ਅੱਜ ਵੀ ਪੋਸਟ ਕਾਰਡ ਦੇ ਉੱਤੇ ਲਿਖ ਕੇ ਜਿਹੜੀ ਚਿੱਠੀ ਹੈ ਉਹ ਸਾਨੂੰ ਮਿਲਦੀ ਹੈ ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੜੇ ਪਿਆਰ ਦੇ ਨਾਲ ਪੂਰੇ ਰੇਡੀਓ ਪਰਿਵਾਰ ਦਾ ਜਿਹੜਾ ਸਤਿਕਾਰ ਹੈ ਉਹ ਸਾਡੇ ਸਰੋਤੇ ਆਪਣੇ ਹੱਥ ਲਿਖਤੀ ਕਰਦੇ ਨੇ।
ਵੈਰੀ ਵੈਰੀ ਗੁੱਡ। ਹਫ਼ਤਾਵਾਰੀ ਪ੍ਰੋਗਰਾਮ ਹੈ ਇਹ?
ਜੀ।
ਠੀਕ ਹੈ।
ਸਰੋਤਾ ਮੰਚ ਦੇ ਵਿੱਚ ਅਸੀਂ ਇਹ ਚਿੱਠੀਆਂ ਜਿਹੜੀਆਂ ਉਹ ਸਰੋਤਿਆਂ ਦੀਆਂ ਪੜ੍ਹਦੇ ਆਂਗੇ, ਜਿਹੜੇ ਸਰੋਤੇ ਸਾਨੂੰ ਆਪਣੇ ਸੁਝਾਅ ਵੀ ਭੇਜਦੇ ਨੇ, ਪਿਆਰ ਵੀ ਭੇਜਦੇ ਨੇ ਅਤੇ ਕੁਝ ਚੰਗੀਆਂ ਗੱਲਾਂ ਜਿਹੜੀਆਂ ਉਹ ਵੀ ਸਾਡੇ ਨਾਲ ਸਾਂਝੀਆਂ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਇਹ ਗੁਰਲੀਨ ਜੀ, ਜਿਹੜਾ ਅੱਜ ਸੋਸ਼ਲ ਮੀਡੀਆ ਦਾ ਧੂਮ ਧੜੱਕ ਨਾਲ ਜ਼ੋਰ ਨਾਲ ਕੰਮ ਚੱਲ ਰਿਹਾ ਹੈ, ਕੀ ਆਪਣੇ ਐਫ ਐਮ ਤੇ ਜਾਂ ਸਾਰੇ ਰੇਡੀਓ ਤੇ ਕਿੰਨਾ ਕੁ ਕਿੰਨਾ ਕੁ ਪ੍ਰਭਾਵ ਇਹਨਾਂ ਨੇ ਛੱਡਿਆ ਜੀ?
ਜੀ।
ਮੇਰਾ ਨਿੱਜੀ ਤੌਰ ਦੇ ਉੱਤੇ ਮੰਨਣਾ ਕਿ ਬੇਸ਼ੱਕ ਸੋਸ਼ਲ ਮੀਡੀਆ ਜਿਹੜਾ ਉਹ ਆਪਣੇ ਪੈਰ ਬਹੁਤ ਤੇਜ਼ੀ ਦੇ ਨਾਲ ਪਸਾਰ ਰਿਹਾ ਹੈਗਾ, ਪਰ ਕਦੇ ਵੀ ਜਿਹੜੇ ਇੱਕ ਰਿਪਿਊਟਡ ਅਦਾਰੇ ਨੇ ਉਹਨਾਂ ਦੇ ਉੱਤੇ ਆਪਣਾ ਜਿਹੜਾ ਇਹ ਪ੍ਰਭਾਵ ਹੈ ਇਹ ਨਹੀਂ ਛੱਡ ਸਕਦੇ।
ਹਾਂਜੀ
ਠੀਕ ਹੈ, ਬਹੁਤ ਕਲਾਕਾਰ ਇਹੋ ਜਿਹੇ ਨੇ, ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਸ਼ਾਇਦ ਕਦੇ ਵੀ ਜਿਹੜੇ ਕਦੇ ਸ਼ਾਇਦ ਕਦੇ ਵੀ ਅੱਗੇ ਨਹੀਂ ਆ ਸਕੇ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਪਰ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਇੱਕ ਪਲੈਟਫਾਰਮ ਦਿੱਤਾ ਕਿ ਉਹ ਅੱਗੇ ਆਏ, ਉਹਨਾਂ ਨੇ ਆਪਣੀ ਆਪਣੀ ਕਲਾ ਨੂੰ ਨਿਖਾਰ ਕੇ ਪੇਸ਼ ਕੀਤਾ।
ਹਾਂਜੀ।
ਪਰ ਜੇਕਰ ਅਸੀਂ ਰੇਡੀਓ ਦੀ ਗੱਲ ਕਰੀਏ ਤਾਂ ਰੇਡੀਓ ਦੇ ਉੱਤੇ ਇਸ ਚੀਜ਼ ਦਾ ਕੋਈ ਪ੍ਰਭਾਵ ਨਹੀਂ ਪਿਆ, ਕਿਉਂਕਿ ਚੰਗੇ ਜਿਹੜੇ ਸਰੋਤੇ ਨੇ, ਚੰਗੇ ਸੁਣਨ ਵਾਲੇ ਨੇ, ਉਹ ਅੱਜ ਵੀ ਸੋਸ਼ਲ ਮੀਡੀਆ ਦੇ ਹੁੰਦੇ ਹੋਇਆਂ ਵੀ ਸਾਡੇ ਨਾਲ ਜੁੜੇ ਹੋਏ ਨੇ।
ਜਿਹੜੇ ਕਾਲਰ ਹੈ ਜਾਂ ਰੇਡੀਓ ਸੁਣਨ ਵਾਲੇ, ਉਹ ਜ਼ਿਆਦਾ ਰੂਰਲ ਏਰੀਏ ਦੇ ਪੇਂਡੂ ਤਬਕੇ ਦੇ ਜ਼ਿਆਦਾ ਦਿੰਦੇ ਆ ਕਿ ਸ਼ਹਿਰੀ ਵੀ ਦਿੰਦੇ ਆ ਜੀ?
ਜੀ। ਜਦੋਂ ਅਸੀਂ ਘਰ ਤੋਂ ਕਦੇ ਬਾਹਰ ਜਾਂਦੇ ਹਾਂ ਤਾਂ ਬਹੁਤੇ ਲੋਕ ਆਵਾਜ਼ ਤੋਂ ਹੀ ਪਹਿਚਾਣ ਜਾਂਦੇ ਆ ਕਿ ਤੁਸੀਂ ਕਿਤੇ ਫਲਾਨੇ ਅਨਾਉਂਸਰ ਤਾਂ ਨਹੀਂ ਹੈਗੇ, ਰੇਡੀਓ ਦੇ ਉੱਤੇ ਅਸੀਂ ਤੁਹਾਨੂੰ ਬਹੁਤ ਵਾਰੀ ਸੁਣਿਆ।
ਹਾਂਜੀ ਹਾਂਜੀ।
ਬਾਜ਼ਾਰ ਦੇ ਵਿੱਚ ਵਿਚਰਦਿਆਂ ਵੀ ਅਸੀਂ ਸ਼ਹਿਰੀ ਲੋਕਾਂ ਦੇ ਨਾਲ ਜਦੋਂ ਮਿਲਦੇ ਹਾਂ ਤਾਂ ਉਦੋਂ ਵੀ ਸਾਨੂੰ ਇਹ ਚੀਜ਼ਾਂ ਬਹੁਤ ਸੁਣਨ ਨੂੰ ਮਿਲਦੀਆਂ ਨੇ। ਤਾਂ ਇਸ ਤੋਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਕਿ ਸਿਰਫ ਪਿੰਡਾਂ ਵਾਲੇ ਲੋਕ ਹੀ ਨਹੀਂ, ਸਾਡੇ ਸ਼ਹਿਰਾਂ ਦੇ ਲੋਕ ਵੀ ਸਾਨੂੰ ਬਹੁਤ ਸੁਣਦੇ ਨੇ।
ਸੁਣ, ਠੀਕ ਹੈ ਜੀ। Dil diyan gallan sade naal ਤੇ ਮੈਡਮ Gurleen Kaur Sidhu ਜੀ ਆਏ, ਇਹਨਾਂ ਨੇ ਸਮਾਂ ਕੱਢਿਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜੀ ਆਇਆਂ ਨੂੰ ਜੀ।
ਪ੍ਰੋਗਰਾਮ Dil diyan gallan sade naal ਸੁਣ ਰਹੇ ਸਾਰੇ ਹੀ ਸਰੋਤਿਆਂ ਦਾ ਮੇਰੀ ਗੁਰਲੀਨ ਸਿੱਧੂ ਵੱਲੋਂ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਸ ਦੇ ਨਾਲ ਹੀ ਤੁਹਾਡਾ ਵੀ, ਜਿਨ੍ਹਾਂ ਨੇ ਮੈਨੂੰ ਅੱਜ ਬੁਲਾ ਕੇ ਇਹਨਾਂ ਸਰੋਤਿਆਂ ਦੇ ਰੂਬਰੂ ਕੀਤਾ। ਆਵਾਜ਼ਾਂ ਬੇਸ਼ੱਕ ਸਾਡੇ ਸਰੋਤਿਆਂ ਦੇ ਕੰਨਾਂ ਤੱਕ ਜ਼ਰੂਰ ਪਹੁੰਚਦੀਆਂ ਨੇ, ਪਰ ਕਈ ਵਾਰ ਸ਼ਕਲਾਂ ਦੀ ਜਿਹੜੀ ਪਹਿਚਾਣ ਹੈ ਉਹ ਵੀ ਹੋਣੀ ਬਹੁਤ ਜ਼ਰੂਰੀ ਹੈ।
ਜ਼ਰੂਰੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।